ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪੰਜ ਦੋਸਤ ਗੱਡੀ ਦੇ ਵਿੱਚ ਸਵਾਰ ਹੋ ਕੇ ਜਾਂਦੇ ਨੇ, ਪਰ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਘਰੋਂ ਤਾਂ ਮਾਪਿਓ ਦਾ ਇਕਲੌਤਾ ਪੁੱਤ ਆਪਣੇ ਪਿਓ ਨੂੰ ਇਹ ਕਹਿ ਕੇ ਨਿਕਲਿਆ ਸੀ ਕਿ ਡੈਡੀ, ਮੈਂ ਬਸ ਪੰਜ ਮਿੰਟਾਂ ਦੇ ਵਿੱਚ ਆਇਆ, ਪਰ ਉਹ ਪੰਜ ਮਿੰਟਾਂ ਦਾ ਸਫ਼ਰ ਇੰਨਾ ਜ਼ਿਆਦਾ ਲੰਬਾ ਹੋ ਜਾਏਗਾ ਕਿ ਕਦੇ ਵੀ ਵਾਪਿਸ ਨਹੀਂ ਆਏਗਾ ਮਾਪਿਓ ਦਾ ਇਕਲੌਤਾ ਪੁੱਤ। ਤਾਂ ਆਪਣੇ ਪੁੱਤ ਦੀ ਦੇਹ ਦੇਖ ਕੇ ਪਰਿਵਾਰ ਦਾ ਰੋਣਾ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਲੱਖਾਂ ਸੁਪਨਾ ਸੰਜੋਏ ਹੋਏ ਸਨ ਮਾਪਿਓ ਦੇ ਵੱਲੋਂ ਕਿ ਸਾਡਾ ਪੁੱਤ ਗਿਆਰ੍ਹਵੀਂ ਜਮਾਤ ਦੇ ਵਿੱਚ ਪੜ੍ਹਦਾ ਹੈ, ਹੌਲੀ ਹੌਲੀ ਕਾਲਜ ਦੇ ਵਿੱਚ ਉਸ ਨੂੰ ਪੜ੍ਹਨ ਲਿਖਣ ਲਾਵਾਂਗੇ ਤੇ ਫਿਰ ਅੱਗੇ ਜਾ ਕੇ ਵਧੀਆ ਅਫਸਰ ਬਣਾਵਾਂਗੇ, ਪਰ ਉਹ ਸਾਰੇ ਸੁਪਨੇ ਖੇਰੂ ਖੇਰੂ ਹੋ ਚੁੱਕੇ ਨੇ, ਕਿਉਂਕਿ ਇੱਕ ਵੱਡਾ ਸੜਕ ਹਾਦਸਾ ਵਾਪਰਿਆ। ਆਈ ਟਵੰਟੀ ਕਾਰ ਦੇ ਵਿੱਚ ਸਵਾਰ ਹੋ ਕੇ ਪੰਜ ਦੋਸਤ ਜਾ ਰਹੇ ਸਨ, ਜਿਹੜੇ ਕਿ ਤੇਜ਼ ਰਫ਼ਤਾਰ ਦੇ ਕਰਕੇ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਇਸ ਦਰਮਿਆਨ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਹਾਲਾਂਕਿ ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਚੁੱਕੇ ਨੇ। ਤਾਂ ਮੁਕਤਸਰ ਸਾਹਿਬ ਰੋਡ ਦੇ ਉੱਤੇ ਰੇਲਵੇ ਓਵਰਬ੍ਰਿਜ ਦੇ ਉੱਪਰ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਆਈ ਟਵੰਟੀ ਕਾਰ, ਜਿਸ ਦੀ ਕੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਦੱਸੀ ਜਾ ਰਹੀ ਸੀ, ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਇਸ ਦਰਮਿਆਨ ਸਤਾਰਾਂ ਸਾਲ ਦੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਮਾਪਿਓ ਦਾ ਇਕਲੌਤਾ ਪੁੱਤ ਆਪਣੇ ਪਿਓ ਨੂੰ ਇਹ ਕਹਿ ਕੇ ਘਰੋਂ ਨਿਕਲਿਆ ਕਿ ਮੈਂ ਬਾਜ਼ਾਰ ਚੱਲਿਆ ਡੈਡੀ, ਬਸ ਪੰਜ ਮਿੰਟਾਂ ਦੇ ਵਿੱਚ ਆ ਜਾਏਗਾ ਆ ਜਾਵਾਂਗਾ, ਪਰ ਮੋਟਰਸਾਈਕਲ ਕਿਤੇ ਖੜਾ ਕੇ ਆਪਣੇ ਦੋਸਤਾਂ ਦੇ ਨਾਲ ਕਾਰ ਦੇ ਵਿੱਚ ਬੈਠ ਕੇ ਚਲਾ ਜਾਂਦਾ ਹੈ। ਅਚਾਨਕ ਉਸ ਪਿਓ ਨੂੰ ਫੋਨ ਆਉਂਦਾ ਹੈ ਕਿ ਤੁਹਾਡੇ ਪੁੱਤ ਦਾ ਐਕਸੀਡੈਂਟ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਮਾਂ-ਪਿਓ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਮਾਂ-ਪਿਓ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ, ਕਿਉਂਕਿ ਜਿਨ੍ਹਾਂ ਦੀਆਂ ਅੱਖਾਂ ਦਾ ਤਾਰਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਗੱਡੀ ਦਾ ਕੀ ਹਸ਼ਰ ਹੋਇਆ ਪਿਆ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸੇ ਨਾਲ ਇਸ ਤੋਂ ਮਾੜਾ ਹੋਰ ਕੀ ਹੋ ਸਕਦਾ ਹੈ ਕਿ ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਤਾਂ ਓਵਰਬ੍ਰਿਜ ਦੇ ਉੱਤੇ ਹਾਦਸਾ ਵਾਪਰਿਆ, ਗੱਡੀ ਦੇ ਏਅਰ ਬੈਗ ਤੱਕ ਖੁੱਲ ਚੁੱਕੇ ਨੇ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਇੱਕ ਵਾਰ ਭਾਵੁਕ ਕਰਦੀਆਂ ਤਸਵੀਰਾਂ ਵੱਲ ਰੁਖ ਕਰਦੇ ਹਾਂ।
ਉਹ ਕੁਝ ਨਹੀਂ ਹੋਇਆ, ਉਹ ਠੀਕ ਹੈ, ਠੀਕ ਹੈ, ਕੁਝ ਨਹੀਂ ਹੋਇਆ, ਕੋਈ ਗੱਲਬਾਤ ਨਹੀਂ। ਉਹ ਠੀਕ ਹੈ, ਸਾਰਾ ਕੁਝ ਠੀਕ ਹੈ। ਉਹ ਭਾਈ ਸਾਰੇ ਠੀਕ ਨੇ, ਹੈਲੋ, ਸਾਰੇ ਠੀਕ ਨੇ, ਕੋਈ ਗੱਲਬਾਤ ਨਹੀਂ, ਘਾਬਰਨਾ ਨਹੀਂਗਾ।
ਉਹ ਨਾ ਘਬਰਾਓ ਨਾ। ਚੱਲ ਬਸ ਬਾ ਬਾ ਬਾ। ਪ੍ਰੇਮ ਸਿੰਘ, ਕੀ ਗੱਲ ਹੋਈ ਹੈ?
ਪਤਾ ਹੀ ਨਹੀਂ, ਦੱਸ ਕੇ ਨਹੀਂ ਗਏ ਬੱਚੇ ਕੋਈ ਵੀ।
ਘਰੋਂ ਨਹੀਂ ਦੱਸ ਕੇ ਗਏ? ਕਾਰ ਤੁਹਾਡੀ ਸੀ?
ਨਾ, ਕਾਰ ਦੂਜੇ ਬ੍ਰਦਰ ਦੀ ਸੀ।
ਬ੍ਰਦਰ ਦੀ ਸੀ। ਤੁਹਾਡਾ ਵੀ ਬੇਟਾ ਸੀ ਵਿੱਚ?
ਨਹੀਂ ਨਹੀਂ, ਭਤੀਜਾ ਸੀ।
ਹਾਂ, ਭਤੀਜਾ ਤੁਹਾਡਾ, ਹਾਂ, ਉਹੀ ਵਿੱਚ ਸੀਗਾ ਕਾਰ ਦੇ।
ਹਾਂ।
ਉਹ ਹੁਣ ਇਸ ਵੇਲੇ ਕਿੱਥੇ ਹੈ?
ਪਤਾ ਹੀ ਨਹੀਂ ਕਿੱਧਰ ਕਿੱਥੇ ਨਹੀਂ।
ਅੱਛਾ, ਕੁਛ ਨਹੀਂ ਹਾਲੀ ਪਤਾ ਨਹੀਂ ਲੱਗ ਰਿਹਾ।
ਨਾ ਨਾ, ਇੱਥੇ ਆਇਆ ਤੇ ਇੱਥੇ ਹੰਗਾਮਾ ਮਚਿਆ, ਫਿਰ ਉੱਥੇ ਮੁੰਡਾ ਗੁਜ਼ਰ ਗਿਆ, ਉੱਥੇ ਰੋਂਦੇ।
ਤੁਹਾਡੇ ਬੇਟੇ ਦਾ ਕੀ ਨਾਂ ਹੈ, ਜ- ਅ, ਭਤੀਜੇ ਦਾ ਜਿਹੜਾ ਨਾਲ ਸੀਗਾ?
ਗੁਰਪ੍ਰੀਤ ਸੀ।
ਕਿੰਨੀ ਉਮਰ ਹੈ ਜੀ?
ਉਮਰ ਹੈਗੀ ਲਗਭਗ ਇੱਕੀ ਬਾਈ ਸਾਲ।
ਇੱਕੀ ਬਾਈ ਸਾਲ। ਇਹ ਦੋਸਤ ਸੀਗੇ ਆਪਸ ਵਿੱਚ?
ਹਾਂ, ਪਤਾ ਨਹੀਂ, ਉਹ ਦੱਸੇ ਨਹੀਂ ਸਾਨੂੰ ਤਾਂ।
ਅੱਛਾ, ਤੁਹਾਨੂੰ ਪਤਾ ਹੀ ਨਹੀਂ ਹੈ।
ਨਾ।
ਤੁਸੀਂ ਕੀ ਕੰਮ ਕਰਦੇ ਹੋ?
ਮੰਡੀ ਕੰਡਾ ਲਾਣੇ ਆ, ਮੇਲੇ ਦੇ ਕੰਮ ਕਰਦੇ, ਮਨੀਆਰੀ ਵੇਦੀ।
ਅੱਛਾ ਅੱਛਾ, ਇੱਥੇ ਕਿੱਥੇ ਰਹਿੰਦੇ ਹੋ? ਰਿਹਾਇਸ਼ ਕਿੱਥੇ ਹੈ ਜੀ?
ਵੀਡੀਓ ਦਫ਼ਤਰ ਵਾਲੀ ਗਲੀ ਚ।
ਵੀਡੀਓ ਦਫ਼ਤਰ ਲਈ। ਠੀਕ ਜੀ। ਤੁਹਾਡਾ ਕੀ ਗੱਲ ਹੋਈ ਹੈ?
ਗੁਰਦੀਪ ਸਿੰਘ। ਬਸ ਸਵੇਰੇ ਘਰੋਂ ਹੁਣੇ ਗਿਆ ਸੀਗਾ, ਥੋੜੀ ਦੇਰ ਹੋਈ ਹੈ ਕਿ ਮੈਂ ਫੋਨ ਕੀਤਾ, ਮੈਂ ਕਿਹਾ ਕਿੱਥੇ ਕਿ ਬੇਟਾ? ਕਹਿੰਦਾ ਮੈਂ ਆ ਗਿਆ। ਮੈਂ ਡੈਡੀ ਪੰਜਾਂ ਮਿੰਟਾਂ ਚ ਆ ਗਿਆ। ਮੈਨੂੰ ਫੋਨ ਆਇਆ ਕਹਿੰਦਾ ਕੋ ਉਹਨੂੰ ਸੱਟ ਲੱਗ ਗਈ ਤੇ ਆ ਤੇ ਵੇਖਿਆ ਤਾਂ ਮੁੱਕ ਗਿਆ ਸੀਗਾ।
ਕਿੱਥੇ ਗਏ ਸੀ ਇਹ, ਪਤਾ ਕੁਛ?
ਬਸ ਘਰੋਂ ਕਿਹਾ ਸੀ ਮੈਂ ਬਾਜ਼ਾਰ ਚੱਲਾ ਆ।
ਅੱਛਾ, ਨਾਲ ਕੌਣ ਸੀਗੇ?
ਨਾਲ ਗੁਆਂਢੀਆਂ ਦਾ ਮੁੰਡਾ ਵੀ ਸੀਗਾ।
ਅੱਛਾ, ਉਹ ਕਿੱਥੇ ਹੁਣ?
ਉਹ ਮੁੰਡਾ ਉਹ ਇੱਥੇ ਆਇਆ ਸੀ, ਉਹਨੂੰ ਹੋਰ ਕਿਤੇ ਦਾਖਲ ਕਰ ਦਿੱਤਾ ਮੁੰਡੇ ਨੂੰ।
ਅੱਛਾ, ਇੱਥੋਂ ਰੈਫਰ ਕਰਤਾ ਉਹਨੂੰ?
ਹਾਂ, ਰੈਫਰ ਕਰਤਾ। ਤਿੰਨ ਮੁੰਡੇ ਹੋਰ ਹੈਗੇ ਸੀਗੇ, ਪੰਜ ਜਣੇ ਹੈਗੇ ਸੀ ਕੋਲ।
ਪੰਜ ਜਣੇ ਸੀ।
ਹਾਂ, ਦੂਜਿਆਂ ਨੂੰ ਪਤਾ ਨਹੀਂ ਕਿੱਥੇ ਰੈਫਰ ਕੀਤਾ ਨੇ।
ਕੀ ਨਾਂ ਸੀ ਇਹਦਾ ਜਿੰਦੀ ਡੈਥ ਹੋਈ ਮੁੰਡੇ ਦੀ?
ਪਤਰਸ ਉਹਦਾ ਨਾਮ ਹੈ।
ਪੱਤਰ। ਤੁਹਾਡਾ ਕੀ ਰਿਸ਼ਤਾ ਜੀ?
ਮੇਰਾ ਬੇਟਾ ਹੈ ਜੀ।
ਤੁਹਾਡਾ ਬੇਟਾ ਹੈ?
ਹਾਂਜੀ।
ਅੱਛਾ, ਤੇ ਅਹ, ਕੀ ਕਿਹੜੀ ਕਲਾਸ 'ਚ ਪੜ੍ਹਦਾ ਸੀਗਾ? ਉਮਰ ਕਿੰਨੀ ਹੈ ਜੀ?
ਸਤਾਰਾਂ ਸਾਲ ਉਮਰ ਹੈ ਜੀ, ਪਲੱਸ ਵਨ ਚ ਪੜ੍ਹਦਾ ਸੀ।
ਪਲੱਸ ਵਨ 'ਚ ਪੜ੍ਹਦਾ ਸੀ।
ਹਾਂਜੀ, ਪਲੱਸ ਵਨ ਕਰ ਰਹੀ ਸੀ।
ਅੱਛਾ, ਘਰੋਂ ਮਤਲਬ ਕਿ ਇਹੀ ਕਹਿ ਕੇ ਗਿਆ ਵੀ ਮੈਂ ਆਂਦਾ ਹੁਣੇ ਤੁਹਾਡੇ?
ਉਹਨੇ ਕਹਿੰਦਾ ਕਰੂ ਗਿਆ, ਮੋਟਰਸਾਈਕਲ ਤੇ ਗਏ ਨੇ, ਕੋਈ ਗੱਡੀ ਲੈ ਗਏ ਨੇ।
ਅੱਛਾ, ਘਰੋਂ ਮੋਟਰਸਾਈਕਲ ਤੇ ਗਿਆ?
ਹਾਂ, ਕਰੂ ਮੋਟਰਸਾਈਕਲ ਤੇ ਗਿਆ ਸੀ, ਹੋਰ ਕਿਸੇ ਮੋਟਰਸਾਈਕਲ ਤੇ, ਘਰ ਦਾ ਮੋਟਰਸਾਈਕਲ ਨਹੀਂ ਲੈ ਗਏ।
ਅੱਛਾ, ਅੱਗੇ ਫਿਰ ਅਹ, ਦੋਸਤਾਂ ਨਾਲ ਗੱਡੀ ਲੈ ਕੇ?
ਅੱਗੇ ਦੋਸਤਾਂ ਨਾਲ ਲੈ ਕੇ ਗੱਡੀ ਗਏ।
ਅੱਛਾ, ਨਾਲ ਜਿਹੜੇ ਦੋਸਤ ਤੁਹਾਨੂੰ ਪਤਾ ਕੌਣ ਕੌਣ ਸੀਗੇ ਉਹ?
ਇਹਨਾਂ ਮੈਨੂੰ ਪਤਾ ਹੈ ਜੀ, ਇੱਕ ਮੁੰਡਾ ਕਿ ਹੈਗਾ ਆ, ਗੁਆਂਢੀ ਦਾ ਸਾਡੇ ਮੁੰਡਾ ਹੈ ਜੀ।
ਹਾਂ।
ਨਾਲ ਹੀ ਇਕੱਠੇ ਰਹਿੰਦੇ ਆ, ਯਾਰ ਦੋਸਤ ਸਾਰੇ ਹੈਗੇ ਸੀਗੇ।
ਹਾਂ।
ਇੱਕ ਮਹੱਲੇ ਦੀ ਗੱਡੀ ਸੀ ਉਹਨਾਂ ਦੇ ਮਹੱਲੇ ਦੀ ਗੱਡੀ ਸੀ।
ਹਾਂ। ਹਾਂ, ਉਹਦੇ ਵੀ ਸੱਟ? ਉਹ ਉਹ ਜਿਹੜਾ ਨਾਲ ਮੁੰਡਾ, ਉਹਦੇ ਵੀ ਸੱਟਾਂ ਲੱਗੀਆਂ?
ਉਹਨਾਂ ਦੀ ਮਹੱਲੇ ਦੀ ਗੱਡੀ ਸੀ, ਉਹਨੂੰ ਅਸੀਂ ਵੇਖਿਆ ਨਹੀਂ ਜੀ ਵੀ ਸੱਟਾਂ ਲੱਗੀਆਂ ਕਿ ਨਹੀਂ ਲੱਗੀਆਂ।
ਅੱਛਾ, ਉਹਨੂੰ ਵੇਖਿਆ ਨਹੀਂ ਹਲੇ?
ਹਾਂ, ਸਾਡਾ ਗੁਆਂਢੀ ਦੇ ਮੁੰਡੇ ਸੱਟ ਲੱਗੀਆਂ ਨੂੰ ਅਸੀਂ ਉਹ ਵੇਖਿਆ।
ਕਿੰਨੇ ਬੇਟੇ ਆ ਤੁਹਾਡੇ?
ਮੇਰੇ ਇੱਕੋ ਹੀ ਬੇਟਾ ਸੀ।
ਇੱਕੋ ਬੇਟਾ ਸੀਗਾ?
ਹਾਂਜੀ, ਮੇਰੇ ਇੱਕ ਹੀ ਬੇਟਾ ਸੀ।
ਬੇਟੀਆਂ?
ਨਹੀਂ, ਕੋਈ ਬੱਚਾ ਹੋਰ ਨਹੀਂ ਹੈ।
ਅੱਛਾ, ਇਕਲੌਤਾ ਬੇਟਾ ਸੀ।
ਇੱਕੋ ਹੀ ਬੇਟਾ ਸੀ।
ਕੀ ਨਾਂ ਹੈ ਤੁਹਾਡਾ?
ਗੁਰਦੀਪ ਸਿੰਘ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਪਾਸਟਰ ਹਾਂ।
ਪਾਸਟਰ।
ਹਾਂਜੀ।
ਅਰੇ, ਕੀ ਮਸਲਾ ਕੀ ਹੋਇਆ ਜੀ?
ਮਸਲਾ ਜੀ, ਇਹ ਪੰਜ ਨੇ ਅਹ, ਨੌਜਵਾਨ ਆ ਰਹੇ ਸੀ ਪੁਲ ਤੋਂ ਤੋਂ ਅਚਾਨਕ ਗੱਡੀ ਦਾ ਕੁਛ ਵੀ ਹੋਣ ਕਾਰਨ ਇਹਨਾਂ ਦਾ ਹਾਦਸਾ ਵਾਪਰ ਗਿਆ, ਜਿਹਦੇ ਚ ਇੱਕ ਪਤਰਸ ਸੀ, ਪਾਸਟਰ ਗੁਰਦੀਪ ਦਾ ਮੁੰਡਾ ਜੀ, ਉਹਨਾਂ ਦੇ ਸੱਟ ਜ਼ਿਆਦਾ ਲੱਗਣ ਕਾਰਨ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਮੁੰਡਾ ਸੀਗਾ ਜਿਹੜਾ ਉਹ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਤੇ ਬਾਕੀ ਜਿਹੜੇ ਤਿੰਨ ਮੁੰਡੇ ਨੇ ਉਹ ਠੀਕ ਹਾਲਤ ਵਿੱਚ ਨੇ।
ਬਾਕੀ ਤਿੰਨ ਠੀਕ ਨੇ।
ਹਾਂਜੀ।
ਅੱਛਾ, ਇਹ ਕਿੰਨੀ ਉਮਰ ਸੀ ਜਿਹਦੀ ਡੈਥ ਹੋਈ ਹੈ ਜੀ?
ਇਹਨਾਂ ਦੀ ਸਤਾਰਾਂ ਸਾਲ ਜੀ।
ਸਤਾਰਾਂ ਸਾਲ। ਕੀ ਕਰਦਾ ਸੀ ਮੁੰਡਾ?
ਹਾਂਜੀ, ਇਹ ਪਲੱਸ ਵਨ ਕਰ ਗਿਆ ਸੀ ਜੀ, ਪਲੱਸ ਟੂ ਦਾ ਵਿਦਿਆਰਥੀ ਸੀ।
ਅੱਛਾ, ਪਲੱਸ ਟੂ ਚ ਸੀ।
ਹਾਂਜੀ।
ਇਹ ਕੋ ਪਤਾ ਲੱਗਿਆ ਕਿੱਧਰ ਜਾ ਰਹੇ ਸੀ ਜਾਂ ਕਿੱਧਰੋਂ ਆ ਰਹੇ ਸੀ ਕਿ ਕੁਝ?
ਨਹੀਂ ਹੈ ਜੀ, ਪੂਰੀ ਕਲੀਅਰ ਇਨਫੋਰਮੇਸ਼ਨ ਨਹੀਂ ਆਈ, ਜਿੱਦਾਂ ਪਤਾ ਲੱਗਦਾ ਹੈ।
ਅੱਛਾ, ਤੇ ਰੈਫਰ ਵੀ ਕੀਤਾ ਗਿਆ ਕੋਈ?
ਹਾਂਜੀ, ਇੱਕ ਰੈਫਰ ਕੀਤਾ ਗਿਆ ਜੀ, ਉਹ ਫਰੀਦਕੋਟ ਨੌਜਵਾਨ ਕੀਤਾ ਗਿਆ।
ਫਰੀਦਕੋਟ।
ਹਾਂਜੀ।
ਠੀਕ ਮਿਲੀ ਹੈ ਜੀ।
ਸਾਨੂੰ ਥਾਣੇ ਤੋਂ ਆਇਆ ਸੀ ਫੋਨ ਕਿ ਐਕਸੀਡੈਂਟ ਉੱਚੇ ਪੁਲ ਤੇ ਹੋਇਆ ਹੈ ਤੇ ਤੁਸੀਂ ਇਮੀਡੀਏਟਲੀ ਸਰਕਾਰੀ ਹਸਪੀਟਲ ਪਹੁੰਚੋ।
ਹੂੰ ਜੀ।
ਜਦੋਂ ਇੱਥੇ ਪਹੁੰਚੇ ਤੇ ਮੁੰਡੇ ਦੀ ਡੈਥ ਹੋ ਚੁੱਕੀ ਸੀ।
ਜੀ, ਕਿੰਨੇ ਮੁੰਡੇ ਇੱਥੇ ਲੈ ਕੇ ਆਂਦੇ ਸੀਗੇ?
ਹਾਂਜੀ।
ਕਿੰਨੇ ਜਣੇ ਇੱਥੇ ਆਏ ਸੀਗੇ ਹਸਪਤਾਲ 'ਚ?
ਸਾਨੂੰ ਨਹੀਂ ਇੰਨੇ ਇਹਦੇ ਬਾਰੇ ਪਤਾ ਲੱਗਿਆ, ਅਸੀਂ ਤਾਂ ਇੱਕ ਨੂੰ ਦੇਖਿਆ ਵੀ ਉਹਦੀ ਡੈਥ ਹੋਈ, ਬਾਕੀ ਇਹ ਕੰਨਾਂ ਵਾਲੇ ਚੁੱਕਿਆ ਦਾ।
ਕਿੱਥੋਂ ਦਾ ਜੀ ਜਿੰਦੀ ਡੈਥ ਹੋਈ? ਕੰਨਲ ਚੁੱਕੇ ਦਾ। ਨਾਮ ਵਗੈਰਾ ਕੋਈ ਉਮਰ ਦਾ ਪਤਾ ਜੀ?
ਨਹੀਂ, ਇਹਦੇ ਫਾਦਰ ਨਾਲ ਗੁ- ਗੁਰਦੀਪ ਸਿੰਘ ਪਾਸਟਰ ਹੈ।
ਪਾਸਟਰ।
ਹਾਂਜੀ।
ਅੱਛਾ, ਡੈਥ ਹੋ ਗਈ ਇਹਦੀ?
ਹਾਂਜੀ ਹਾਂਜੀ।
ਇੱਥੇ ਹਸਪੀਟਲ 'ਚ ਹੋਈ ਹੈ?
ਹਾਂਜੀ।
ਠੀਕ ਹੈ।